ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਤੇ ਉੱਚਾ ਹੋ ਕੇ ਮਾਣ ਨਾ ਕਰੀਂ। ਕਹਿੰਦੇ ਵੀ ਜਿਹੜਾ ਨੀਵਾਂ ਹੁੰਦਾ ਨਾ, ਪਰਮਾਤਮਾ ਉਹਨੂੰ ਫਲ ਜ਼ਰੂਰ ਲਾਉਂਦਾ। ਜਿਹਦੀ ਉਦਾਹਰਨ ਇਹ ਬੂਟੇ ਨੇ, ਦੇਖੋ ਫਲਾਂ ਦੇ ਨਾਲ ਲੱਦੇ ਹੋਏ ਨੇ। ਜੇ ਗੱਲ ਕਰੀਏ ਤਾਂ ਇੱਧਰ ਸਾਰੇ ਇਹ ਛੋਟੇ ਛੋਟੇ ਬੂਟੇ ਨੇ ਜਿਹੜੇ ਫਲਾਂ ਦੇ ਨਾਲ ਲੱਦੇ ਪਏ ਨੇ। ਸੋ ਕਦੇ ਵੀ ਮਤਲਬ ਕਿ ਇਹਦੀ ਤੁਲਨਾ ਇੱਕ ਇਨਸਾਨ ਦੀ ਜ਼ਿੰਦਗੀ ਨਾਲ ਕੀਤੀ ਗਈ ਆ ਕਿ ਜੇ ਇਨਸਾਨ ਨੀਵਾਂ ਰਹਿੰਦਾ, ਮਿੱਠਤਾ ਦੇ ਵਿੱਚ ਰਹਿੰਦਾ, ਹਲੀਮੀ ਦੇ ਵਿੱਚ ਰਹਿੰਦਾ, ਤੇ ਪਰਮਾਤਮਾ ਇੱਕ ਦਿਨ ਉਸ ਇਨਸਾਨ ਨੂੰ ਭਾਗ ਜ਼ਰੂਰ ਲਾਉਂਦਾ। ਉਹਦੀ ਕੀਤੀ ਹੋਈ ਮਿਹਨਤ ਦਾ ਫਲ ਇੱਕ ਦਿਨ ਪਰਮਾਤਮਾ ਉਹਨੂੰ ਜ਼ਰੂਰ ਦਿੰਦਾ। ਪਰ ਜੇਕਰ ਅਸੀਂ ਇਹ ਗੱਲ ਕਹੀਏ, ਹਉਮੈ ਮੈਂ ਤੇ ਵਿਕਾਰਾਂ ਦੇ ਵਿੱਚ ਅੜੇ ਰਹੀਏ, ਤਾਂ ਮੈਨੂੰ ਲੱਗਦਾ ਪਰਮਾਤਮਾ ਕਹਿੰਦਾ ਤੇਰੀ ਧੌਣ 'ਚ ਵੀ ਕਿੱਲਾ, ਤੂੰ ਭੱਜ ਲਾ ਜਿੰਨਾ ਭੱਜ ਸਕਦਾ। ਸੋ ਇਸ ਲਈ ਹਮੇਸ਼ਾ ਨੀਵੇਂ, ਨਿਮਰਤਾ ਮਰਿਆਦਾ ਦੇ ਵਿੱਚ ਰਿਹਾ ਕਰੋ। ਜਦੋਂ ਨਿਮਰਤਾ ਤੇ ਮਰਿਆਦਾ ਦੇ ਵਿੱਚ ਆਪਾਂ ਰਹਿੰਦੇ ਹਾਂ ਨਾ, ਤੇ ਪਰਮਾਤਮਾ ਜਿਹੜਾ ਉਹ ਕੁਛ ਵੀ ਤੁਹਾਨੂੰ ਦਿੰਦਾ ਜਿਹਦੀ ਕਦੇ ਤੁਸੀਂ ਆਸ ਨਹੀਂ ਰੱਖੀ ਹੁੰਦੀ, ਜਿਹੜਾ ਕਦੇ ਤੁਸੀਂ ਜ਼ਿੰਦਗੀ ਦੇ ਵਿੱਚ ਐਕਸੈਪਟ ਹੀ ਨਹੀਂ ਕੀਤਾ ਹੁੰਦਾ ਕਿ ਸਾਨੂੰ ਇਹ ਚੀਜ਼ਾਂ ਮਿਲ ਜਾਣਗੀਆਂ। ਇਹ ਕੁਦਰਤ ਦਾ ਚਮਤਕਾਰ ਆ। ਜਦੋਂ ਤੁਸੀਂ ਕੁਦਰਤ ਦੇ ਨਾਲ ਪਿਆਰ ਕਰੋਗੇ ਤਾਂ ਕੁਦਰਤ ਆਪਣੇ ਆਪ ਤੁਹਾਡੇ ਨਾਲ ਪਿਆਰ ਕਰੂਗੀ। ਜਦੋਂ ਕੁਦਰਤ ਤੁਹਾਡੇ ਤੇ ਮਿਹਰਬਾਨ ਹੋਊਗਾ ਤੇ ਰੱਬ ਆ ਜਿਹੜਾ ਉਹ ਤੁਹਾਡੇ ਤੇ ਆਪਦੀ ਅਪਾਰ ਕਿਰਪਾ ਜ਼ਰੂਰ ਬਣਾ ਕੇ ਰੱਖੂਗਾ। ਧੰਨਵਾਦ ਜੀ।